ਸਰਕਾਰ ਨਾਲ ਲੜਾਂਗੇ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਦਿੱਲੀ ਦੇ ਵਿੱਚ ਸਾਡੀਆਂ ਅਧੂਰੀਆਂ ਸੀ, ਉਹਨਾਂ ਨੂੰ ਵੀ ਅਸੀਂ ਮਨਾ ਕੇ ਛੱਡਾਂਗੇ। ਜੇਕਰ ਇਸ ਤੋਂ ਬਾਅਦ ਸਾਨੂੰ ਦਿੱਲੀ ਵਿਖੇ ਅੰਦੋਲਨ ਕਰਨਾ ਪਿਆ ਤਾਂ ਐਸਕੇਐਮ ਵਿਖਾਉਣਾ ਚਾਹੁੰਦੇ ਸਰਕਾਰ ਨੂੰ ਕਿ ਹਜੇ ਬਰਕਰਾਰ ਹੈ, ਭੁਲੇਖੇ 'ਚ ਨਾ ਰਹਿ ਜੇ ਕਿ ਇਹ ਪਾਟ ਗਏ ਸੀ ਪੰਜਾਬ ਜਾ ਕੇ ਜਾਂ ਕੁਝ ਵੀ ਹੋ ਗਿਆ ਸੀ। ਹਜੇ ਸਾਡੀ ਮੁੱਠ ਇੱਕੋ ਹੀ ਹੈ, ਇਕੱਠੇ ਹੀ ਆ, ਇੱਕੋ ਝੰਡੇ ਥੱਲੇ ਆ। ਇਹ ਸਰਕਾਰ ਭੁਲੇਖਾ ਕੱਢ ਦੇਵੇ ਕਿ ਜਿਹੜੇ ਕਾਨੂੰਨ ਦੁਬਾਰਾ ਲਾਗੂ ਕਰਨ ਦੀ ਸਥਿਤੀ 'ਚ ਹੈ, ਤਾਂ ਉਹ ਐਸਕੇਐਮ ਹਜੇ ਪੂਰਾ ਬਰਕਰਾਰ ਹੈ।
ਤੇ ਰੈਲੀ ਕਿੱਥੋਂ ਤੋਂ ਕਿੱਥੇ ਤੱਕ ਜਾਏਗੀ?
ਇਹ ਰੈਲੀ ਇੱਥੋਂ ਡਾਕਟਰ ਗਿੱਲ ਦੀ ਕੋਠੀ ਕੋਲੋਂ ਤੁਰੀ ਹੈ, ਵਾਇਆ ਕੋਟਕਪੂਰਾ ਹੋ ਕੇ ਤੇ ਬਠਿੰਡਾ ਰੋਡ ਜਿਹੜਾ ਹੋ ਕੇ ਉਹ ਸਮਾਪਤ ਡੀਸੀ ਦਫ਼ਤਰ ਦੇ ਕੋਲ ਜੋ ਕਿ ਇੱਥੇ ਆ ਕੇ ਜਿਹੜੀ ਉਹ ਸਮਾਪਤ ਕੀਤੀ ਜਾਊਗੀ।
ਅਗਲਾ ਸੰਘਰਸ਼ ਆਪਣਾ ਕੀ ਹੋਏਗਾ ਜੀ?
ਜੇਕਰ ਅਗਲਾ ਸੰਘਰਸ਼ ਸਾਡਾ ਵੈਸੇ ਐਸਕੇਐਮ ਦਾ ਸੋਲਾਂ ਤਰੀਕ ਨੂੰ ਪੂਰੇ ਭਾਰਤ ਨੂੰ ਬੰਦ ਕਰਨ ਦਾ ਸੱਦਾ ਦਿੱਤਾ ਹੋਇਆ, ਉਹ ਵੀ ਅਸੀਂ ਆਪਦੀਆਂ ਤਿਆਰੀਆਂ ਕਰ ਰਹੇ ਹਾਂ। ਉਹ ਜਿਹੜਾ ਪੂਰਾ ਭਾਰਤ ਉਸ ਦਿਨ ਅਸੀਂ ਜਾਮ ਲਾਵਾਂਗੇ, ਪੂਰਾ ਬੰਦ ਕਰਾਂਗੇ। ਤੇ ਜੇਕਰ ਸਰਕਾਰ ਆਈਂ ਅਣਗੌਲਿਆ ਕਰੂਗੀ ਤਾਂ ਜਿਵੇਂ ਐਸਕੇਐਮ ਦਾ ਅਗਲਾ ਫੈਸਲਾ ਹੋਊਗਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਸਾਰੇ ਜ਼ਿਲ੍ਹੇ।
ਕਿੰਨੀ ਜਥੇਬੰਦੀਆਂ ਨੇ ਭਾਗ ਲਿਆ ਜੀ?
ਇਹਦੇ ਵਿੱਚ ਸੈਂਤੀ ਜਥੇਬੰਦੀਆਂ ਜਿਹੜੀਆਂ ਇੱਕ ਹੋ ਗਈਆਂ, ਪੰਜ ਜਥੇਬੰਦੀਆਂ ਰਾਜੇਵਾਲ ਹੋਰਾਂ ਦਾ ਗਰੁੱਪ ਆਇਆ, ਉਹਨਾਂ ਦੇ ਸਮੇਤ ਸਾਰੀਆਂ ਸੈਂਤੀ ਜਥੇਬੰਦੀਆਂ ਜਿਹੜੀਆਂ ਹੁਣ ਐਸਕੇਐਮ ਦੇ ਝੰਡੇ ਥੱਲੇ ਕੰਮ ਕਰ ਰਹੀਆਂ ਜੀ।
ਮੁੱਖ ਮੰਗ ਕੀ ਹੈ ਜੀ ਆਪਣੀ?
ਮੁੱਖ ਮੰਗ ਜੋ ਸਾਡੇ ਕਿਸਾਨ ਵੀਰ ਦਿੱਲੀ ਉੱਥੇ ਸ਼ਹੀਦ ਹੋਏ ਸੀ, ਐਮਐਸਪੀ ਦੀ ਗਰੰਟੀ ਤੇ ਹੋਰ ਬਹੁਤ ਸਾਰੀਆਂ ਮੰਗਾਂ ਜਿਹੜੇ ਕਿ ਅਸੀਂ ਉਹਦਾ ਰੋਸ ਪ੍ਰਦਰਸ਼ਨ ਅੱਜ ਕਰ ਰਹੇ ਹਾਂ।